ਹੈਲੋ ਫਰੈਂਡਸ, ਅੱਜ ਤੁਸੀਂ ਸੁਣੋਗੇ ਕਹਾਣੀ ਉਮਰਾਂ ਦਾ ਪਾੜਾ ਭਾਗ ਦੂਜਾ। ਕਹਾਣੀ ਦੇ ਪਹਿਲੇ ਭਾਗ ਵਿੱਚ ਤੁਸੀਂ ਸੁਣ ਚੁੱਕੇ ਹੋ ਕਿ ਸੋਨਾਲੀ ਰਾਜ ਦੇ ਨਾਲ ਗੋਆ ਜਾਣ ਲਈ ਮੰਨ ਜਾਂਦੀ ਹੈ। ਆਓ ਸੁਣਦੇ ਹਾਂ ਇਸ ਤੋਂ ਅੱਗੇ ਦੀ ਕਹਾਣੀ। ਇਸ ਤੋਂ ਬਾਅਦ ਸੋਨਾਲੀ ਘਰੋਂ ਚਲੀ ਗਈ ਤੇ ਰਾਜ ਕੋਲ ਪਹੁੰਚ ਗਈ। ਰਾਜ ਨੇ ਸੋਨਾਲੀ ਨੂੰ ਕਾਰ ਵਿੱਚ ਬਿਠਾਇਆ ਤੇ ਲੰਮਾ ਸਫ਼ਰ ਤੈਅ ਕਰਕੇ ਗੋਆ ਬੀਚ ਤੇ ਪਹੁੰਚ ਗਏ। ਉੱਥੇ ਹੋਟਲ ਵਿੱਚ ਕਮਰਾ ਲਿਆ, ਫਿਰ ਖਾਣਾ ਖਾਧਾ। ਥੋੜ੍ਹਾ ਬਹੁਤ ਘੁੰਮਣ ਤੋਂ ਬਾਅਦ ਵਾਪਸ ਕਮਰੇ ਵਿੱਚ ਪਹੁੰਚ ਕੇ ਰਾਜ ਨੇ ਸੋਨਾਲੀ ਨੂੰ ਬਾਹਾਂ ਵਿੱਚ ਘੁੱਟ ਲਿਆ। ਉਸਨੇ ਕਿਹਾ, ਸੋਨਾਲੀ, ਤੁਹਾਡੀਆਂ ਅੱਖਾਂ ਦੇ ਸੁਪਨੇ ਮੈਂ ਦੇਖ ਸਕਦਾ ਹਾਂ ਤੇ ਤੁਹਾਡੇ ਦਿਲ ਦੀਆਂ ਇੱਛਾਵਾਂ ਮੈਂ ਮਹਿਸੂਸ ਕਰ ਸਕਦਾ ਹਾਂ। ਸੋਨਾਲੀ ਦੇ ਸਰੀਰ ਵਿੱਚ ਇੱਕ ਝਰਨਾਹਟ ਜਿਹੀ ਫੈਲ ਗਈ। ਸਰੀਰ ਦਾ ਆਪਣਾ ਸੰਗੀਤ ਹੈ, ਆਪਣੀ ਹੀ ਧੁਨ ਹੈ। ਉਸਨੇ ਪਹਿਲਾਂ ਕਦੇ ਵੀ ਇੰਨਾ ਚੰਗਾ ਮਹਿਸੂਸ ਨਹੀਂ ਕੀਤਾ ਸੀ। ਉਹ ਰਾਜ ਦੀਆਂ ਬਾਹਾਂ ਵਿੱਚ ਆਪਣੇ ਆਪ ਨੂੰ ਝਰਨੇ ਦੇ ਪਾਣੀ ਦੇ ਵਹਿਣ ਵਾਂਗ ਮਹਿਸੂਸ ਕਰਨ ਲੱਗੀ। ਉਸਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਮਹਿਸੂਸ ਕੀਤਾ ਕਿ ਮਰਦ ਦਾ ਸਰੀਰ ਇੱਕ ਗਰਮ ਲੋਹਾ ਹੁੰਦਾ ਹੈ ਅਤੇ ਹਰ ਔਰਤ ਵਾਂਗ ਉਹ ਵੀ ਮੋਮ ਦੀ ਤਰ੍ਹਾਂ ਪਿਘਲਦੀ ਜਾ ਰਹੀ ਹੈ। ਉਸ ਰਾਤ ਉਹ ਪਹਿਲੀ ਵਾਰ ਇੱਕ ਹੋਏ ਸਨ। ਅੱਧੀ ਰਾਤ ਨੂੰ ਚੰਦ ਬੱਦਲਾਂ ਦੇ ਓਹਲੇ ਹੋਟਲ ਦੀ ਖਿੜਕੀ ਵਿੱਚੋਂ ਜਦੋਂ ਵੀ ਝਾਕਦਾ ਤਾਂ ਦੋਹਾਂ ਨੂੰ ਸੁੱਤੇ ਹੋਏ, ਪੂਰੀ ਤਰ੍ਹਾਂ ਸੰਤੁਸ਼ਟ, ਬੇਹੋਸ਼, ਇੱਕ ਦੂਜੇ ਨੂੰ ਸਮਰਪਿਤ ਹੋਏ ਦੇਖਦਾ। ਐਤਵਾਰ ਦੁਪਹਿਰ ਤੱਕ ਦੋਵੇਂ ਇੱਕ ਦੂਜੇ ਵਿੱਚ ਗੁਆਚੇ ਰਹੇ। ਹੁਣ ਉਹਨਾਂ ਨੂੰ ਮੁੰਬਈ ਲਈ ਰਵਾਨਾ ਹੋਣਾ ਸੀ। ਘਰ ਆਉਂਦਿਆਂ ਰਸਤੇ ਵਿੱਚ ਸੋਨਾਲੀ ਕੁਝ ਗੱਲਾਂ ਤੋਂ ਦੁਖੀ ਸੀ। ਰਾਜ ਨੇ ਕਈ ਵਾਰ ਪੁੱਛਿਆ, ਪਰ ਉਹ ਟਾਲ ਗਈ। ਘਰ ਆ ਕੇ ਚੁੱਪਚਾਪ ਸੌਂ ਗਈ। ਮਾਂ ਨੇ ਵੀ ਥੱਕੀ ਹੋਈ ਸਮਝੇ ਹੋਏ ਉਸ ਨੂੰ ਕੁਝ ਨਾ ਕਿਹਾ, ਪਰ ਅਗਲੇ ਦਿਨ ਦਫ਼ਤਰ ਲਈ ਤਿਆਰ ਹੋਣ ਸਮੇਂ ਉਹ ਸ਼ੀਸ਼ੇ ਦੇ ਸਾਹਮਣੇ ਬੈਠ ਗਈ। ਜੋ ਗੱਲ ਦੋ ਦਿਨਾਂ ਤੋਂ ਦਿਮਾਗ ਵਿੱਚ ਅਟਕੀ ਹੋਈ ਸੀ, ਉਹ ਸਾਫ਼ ਦਿਖਾਈ ਦੇ ਰਹੀ ਸੀ। ਅੱਖਾਂ ਹੇਠਾਂ ਉਮਰ ਨਾਲ ਪਈਆਂ ਲਕੀਰਾਂ ਨੂੰ ਦੇਖ ਕੇ ਉਹ ਥੋੜ੍ਹਾ ਡਰ ਗਈ। ਉਹ ਸੋਚਣ ਲੱਗੀ, ਇੱਕ ਜਵਾਨ ਆਦਮੀ ਅਤੇ ਇੱਕ ਅਧਖੜ ਉਮਰ ਦੀ ਔਰਤ ਕਿਵੇਂ ਦੇ ਦਿਖਾਈ ਦਿੰਦੇ ਹਨ? ਕੀ ਸਮੇਂ ਦੇ ਨਾਲ ਸਥਿਤੀ ਹੋਰ ਵਿਗੜ ਜਾਵੇਗੀ? ਉਸ ਨੂੰ ਉਹਨਾਂ ਸਾਰੀਆਂ ਅੱਖਾਂ ਤੇ ਜਲਨ ਹੋਣ ਲੱਗੀ ਸੀ ਜਿਹੜੀਆਂ ਅਕਸਰ ਉਹਨਾਂ ਨੂੰ ਦੇਖਦੀਆਂ ਸਨ, ਪਾਰਕਾਂ ਵਿੱਚ ਉਹਨਾਂ ਨੂੰ ਘੂਰਦੀਆਂ ਰਹਿੰਦੀਆਂ ਸਨ। ਉਹਨਾਂ ਦੀ ਜੋੜੀ ਬੇਮੇਲ ਸੀ। ਭਾਵੇਂ ਰਾਜ ਜੋ ਵੀ ਕਹਿੰਦਾ ਸੀ, ਪਰ ਸੱਚ ਨੂੰ ਬਦਲਿਆ ਨਹੀਂ ਜਾ ਸਕਦਾ। ਗੋਆ ਬੀਚ ਤੇ ਲੋਕਾਂ ਦੀਆਂ ਨਜ਼ਰਾਂ ਉਸ ਨੂੰ ਯਾਦ ਆ ਰਹੀਆਂ ਸਨ। ਉਸ ਨੂੰ ਲੱਗਦਾ ਸੀ ਕਿ ਉਹ ਹਰ ਸਮੇਂ ਇਹ ਸੋਚ ਕੇ ਡਰਦੀ ਰਹੇਗੀ ਕਿ ਉਹ ਰਾਜ ਤੋਂ ਪਹਿਲਾਂ ਬੁੱਢੀ ਹੋ ਜਾਵੇਗੀ ਅਤੇ ਰਾਜ ਉਸ ਤੋਂ ਮੂੰਹ ਮੋੜ ਲਵੇਗਾ। ਫਿਰ ਉਹ ਰਾਜ ਤੋਂ ਬਿਨਾਂ ਕਿਵੇਂ ਜੀ ਪਾਏਗੀ? ਉਹ ਸ਼ੀਸ਼ੇ ਦੇ ਸਾਹਮਣੇ ਬੈਠੀ ਕਾਫੀ ਦੇਰ ਆਪਣੀਆਂ ਸੋਚਾਂ ਵਿੱਚ ਗੁਆਚੀ ਰਹੀ। ਫਿਰ ਦਿਲ ਵਿੱਚ ਪੱਥਰ ਰੱਖ ਕੇ ਉਸਨੇ ਇੱਕ ਅਜਿਹਾ ਫੈਸਲਾ ਲਿਆ ਜੋ ਉਸ ਲਈ ਸੌਖਾ ਨਹੀਂ ਸੀ।
ਸੋਨਾਲੀ ਨੇ ਪਹਿਲੀ ਵਾਰ ਦਫ਼ਤਰ ਤੋਂ ਇੱਕ ਹਫ਼ਤੇ ਦੀ ਛੁੱਟੀ ਲੈ ਲਈ ਸੀ। ਰਾਜ ਨੇ ਉਸਦੇ ਮੋਬਾਈਲ ਤੇ ਕਈ ਵਾਰ ਫੋਨ ਕੀਤਾ, ਪਰ ਉਸਨੇ ਨਾ ਚੁੱਕਿਆ। ਪਤਾ ਨਹੀਂ ਉਹ ਕਿਹੜੇ ਵਿਚਾਰਾਂ ਵਿੱਚ ਗੁੰਮੀ ਹੋਈ ਸੀ। ਉਸਦੀ ਮਾਂ ਉਸ ਵੱਲ ਚੁੱਪਚਾਪ ਦੇਖਦੀ ਰਹਿੰਦੀ, ਕੁਝ ਨਾ ਬੋਲਦੀ। ਜਦੋਂ ਰਾਜ ਦਿਨ ਰਾਤ ਕਈ ਵਾਰ ਫੋਨ ਕਰਦਾ ਰਿਹਾ ਤਾਂ ਉਸਨੇ ਆਪਣੇ ਮਨ ਨੂੰ ਕਰੜਾ ਕਰਕੇ ਰਾਜ ਨੂੰ ਕਿਹਾ, ਇੰਨੇ ਦਿਨਾਂ ਤੋਂ ਮੈਂ ਆਪਣੇ ਆਪ ਨੂੰ ਇਹ ਯਕੀਨ ਦਿਵਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਅਸੀਂ ਆਪਣੇ ਪਿਆਰ ਨਾਲ ਉਮਰ ਦੇ ਇਸ ਪਾੜੇ ਨੂੰ ਮਿਟਾ ਦੇਵਾਂਗੇ, ਪਰ ਮੈਨੂੰ ਨਹੀਂ ਲੱਗਦਾ ਕਿ ਮੈਂ ਅਜਿਹਾ ਕਰ ਸਕਾਂਗੀ। ਜਦੋਂ ਵੀ ਲੋਕ ਸਾਡੇ ਵੱਲ ਦੇਖਦੇ ਹਨ, ਮੈਨੂੰ ਉਹਨਾਂ ਦੀ ਅੱਖਾਂ ਵਿੱਚ ਸਵਾਲ ਨਜ਼ਰ ਆਉਂਦੇ ਹਨ, ਇਹ ਇਸ ਔਰਤ ਨਾਲ ਕੀ ਕਰ ਰਿਹਾ ਹੈ? ਇਹ ਗੱਲ ਮੈਨੂੰ ਪਰੇਸ਼ਾਨ ਕਰਦੀ ਹੈ। ਮੈਂ ਉਮਰ ਵਿੱਚ ਤੁਹਾਡੇ ਤੋਂ ਵੱਡੀ ਹਾਂ ਤੇ ਇਹ ਸੋਚ ਕੇ ਨਹੀਂ ਰਹਿ ਸਕਦੀ ਕਿ ਤੁਸੀਂ ਇੱਕ ਦਿਨ ਇਸ ਰਿਸ਼ਤੇ ਲਈ ਪਛਤਾਓਗੇ ਜਾਂ ਮੇਰੇ ਤੋਂ ਦੂਰ ਚਲੇ ਜਾਓਗੇ ਅਤੇ ਮੈਂ ਖਾਲੀ ਹੱਥ ਰਹਿ ਜਾਵਾਂਗੀ। ਗੋਆ ਬੀਚ ਤੇ ਘੁੰਮਦੇ ਲੋਕਾਂ ਦੀਆਂ ਨਜ਼ਰਾਂ ਤੁਹਾਨੂੰ ਯਾਦ ਹੀ ਹਨ। ਰਾਜ ਸੋਨਾਲੀ ਨੂੰ ਸਮਝਾਉਂਦਾ ਰਿਹਾ, ਉਸ ਦੇ ਪਿਆਰ ਬਾਰੇ ਦੱਸਦਾ ਰਿਹਾ, ਪਰ ਉਹ ਚਾਹੁੰਦਾ ਹੋਇਆ ਵੀ ਉਮਰ ਦੇ ਫਰਕ ਕਾਰਨ ਸੋਨਾਲੀ ਦੇ ਮਨ ਵਿੱਚ ਘਰ ਕਰ ਗਈ ਗੱਲ ਨੂੰ ਦੂਰ ਨਾ ਕਰ ਸਕਿਆ। ਰਾਜ ਸੋਨਾਲੀ ਦੇ ਦਫ਼ਤਰ ਆਉਣ ਦੀ ਉਡੀਕ ਕਰਦਾ ਰਿਹਾ ਅਤੇ ਇੱਕ ਦਿਨ ਸੋਨਾਲੀ ਇਕੱਲੇਪਨ ਤੋਂ ਡਰਦੀ ਹੋਈ ਦਫ਼ਤਰ ਆ ਪਹੁੰਚੀ ਤਾਂ ਰਾਜ ਉਸ ਨੂੰ ਦੇਖ ਕੇ ਥਾਂ ਤੇ ਹੀ ਖੜਾ ਰਹਿ ਗਿਆ। ਸੋਨਾਲੀ ਬਹੁਤ ਉਦਾਸ ਅਤੇ ਕਮਜ਼ੋਰ ਲੱਗ ਰਹੀ ਸੀ। ਲੰਚ ਟਾਈਮ ਦੌਰਾਨ ਰਾਜ ਉਸ ਨੂੰ ਜ਼ਬਰਦਸਤੀ ਕੰਟੀਨ ਵਿੱਚ ਲੈ ਗਿਆ। ਹਰ ਤਰ੍ਹਾਂ ਨਾਲ ਉਸ ਨੂੰ ਸਮਝਾਉਂਦਾ ਰਿਹਾ, ਪਰ ਸੋਨਾਲੀ ਬੁੱਤ ਬਣ ਕੇ ਬੈਠੀ ਰਹੀ। ਉਮਰ ਦੇ ਫਰਕ ਨੂੰ ਨਜ਼ਰਅੰਦਾਜ਼ ਕਰਨ ਲਈ ਤਿਆਰ ਨਹੀਂ ਸੀ। ਇਉਂ ਲੱਗ ਰਿਹਾ ਸੀ ਜਿਵੇਂ ਉਸਨੇ ਆਪਣੇ ਆਪ ਨੂੰ ਪੱਥਰ ਬਣਾ ਲਿਆ ਹੋਵੇ। ਕਈ ਦਿਨ ਇਸੇ ਤਰ੍ਹਾਂ ਚੱਲਦਾ ਰਿਹਾ। ਫਿਰ ਇੱਕ ਦਿਨ ਰਾਜ ਨੇ ਉਸ ਨੂੰ ਕਿਹਾ, ਮੈਂ ਇੱਥੇ ਰਹਿ ਕੇ ਤੁਹਾਡੀ ਉਦਾਸੀ ਤੇ ਪਰੇਸ਼ਾਨੀ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਆਪਣੀ ਟਰਾਂਸਫਰ ਦਿੱਲੀ ਬ੍ਰਾਂਚ ਵਿੱਚ ਕਰਵਾ ਲਈ ਹੈ। ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ ਅਤੇ ਤੁਹਾਡਾ ਇੰਤਜ਼ਾਰ ਕਰਾਂਗਾ। ਜਦੋਂ ਵੀ ਮੇਰੀ ਗੱਲ ਤੇ ਯਕੀਨ ਆ ਜਾਵੇ ਤਾਂ ਬਸ ਇੱਕ ਕਾਲ ਕਰ ਦੇਣਾ, ਮੈਂ ਆ ਜਾਵਾਂਗਾ। ਸੋਨਾਲੀ ਦਾ ਚਿਹਰਾ ਹੰਝੂਆਂ ਨਾਲ ਭਰ ਗਿਆ ਸੀ, ਪਰ ਉਹ ਕੁਝ ਨਾ ਕਹਿ ਸਕੀ। ਕੁਝ ਦਿਨਾਂ ਬਾਅਦ ਰਾਜ ਦਿੱਲੀ ਚਲਾ ਗਿਆ। ਜਾਣ ਵੇਲੇ ਉਸਨੇ ਸੋਨਾਲੀ ਨੂੰ ਆਪਣੀਆਂ ਸਾਰੀਆਂ ਗਲਤਫਹਿਮੀਆਂ ਦੂਰ ਕਰਨ ਲਈ ਕਿਹਾ ਸੀ, ਪਰ ਸੋਨਾਲੀ ਨੂੰ ਉਸ ਦੀ ਕੁਝ ਸਮਝ ਨਾ ਆਈ। ਉਸ ਦੇ ਜਾਣ ਤੋਂ ਬਾਅਦ ਹੀ ਸੋਨਾਲੀ ਫਿਰ ਤੋਂ ਖਾਲੀਪਣ ਅਤੇ ਇਕੱਲਤਾ ਵਿੱਚ ਘਿਰ ਗਈ। ਉਸ ਨੂੰ ਲੱਗਾ ਜਿਵੇਂ ਉਸ ਦਾ ਸਰੀਰ ਬੇਜਾਨ ਹੋ ਗਿਆ ਹੋਵੇ। ਬਾਹਰੋਂ ਤਾਂ ਕੁਝ ਸ਼ਾਂਤ ਲੱਗ ਰਿਹਾ ਸੀ, ਪਰ ਅੰਦਰੋਂ ਬਹੁਤ ਸਾਰੀਆਂ ਚੀਜ਼ਾਂ ਟੁੱਟ ਕੇ ਚੂਰ-ਚੂਰ ਹੋ ਗਈਆਂ ਸਨ। ਉਹ ਸੋਚਦੀ ਰਹੀ ਕਿ ਕੀ ਉਸਨੇ ਰਾਜ ਨੂੰ ਛੱਡ ਕੇ ਕੋਈ ਗਲਤੀ ਕੀਤੀ ਸੀ ਜਾਂ ਕੀ ਇਹ ਕਰਨਾ ਸਹੀ ਸੀ। ਫਿਰ ਜਦੋਂ ਰਾਜ ਨੇ ਸੋਨਾਲੀ ਦੇ ਜਨਮ ਦਿਨ ਤੇ ਸਵੇਰੇ ਉਸ ਨੂੰ ਫੋਨ ਕੀਤਾ ਤਾਂ ਉਸ ਦਾ ਮਨ ਕੀਤਾ ਕਿ ਉਹ ਭੱਜ ਕੇ ਰਾਜ ਦੇ ਕੋਲ ਪਹੁੰਚ ਜਾਵੇ, ਪਰ ਉਸਨੇ ਆਪਣੇ ਆਪ ਤੇ ਕਾਬੂ ਰੱਖਿਆ ਤੇ ਰਸਮੀ ਗੱਲਬਾਤ ਕੀਤੀ।
ਹੁਣ ਉਸ ਦੀ ਜ਼ਿੰਦਗੀ ਵਿੱਚ ਇੱਕ ਪੈਟਰਨ ਬਣ ਗਿਆ ਸੀ ਅਤੇ ਉਹ ਇਸ ਨੂੰ ਕਿਸੇ ਵੀ ਤਰ੍ਹਾਂ ਤੋੜਨਾ ਨਹੀਂ ਚਾਹੁੰਦੀ ਸੀ। ਉਸਨੇ ਸੋਚਿਆ ਕਿ ਹੁਣ ਉਹਨਾਂ ਵਿਚਕਾਰ ਉਮਰ ਦਾ ਪਾੜਾ ਨਹੀਂ ਭਰਿਆ ਜਾ ਸਕਦਾ, ਸ਼ਾਇਦ ਇਹ ਹੋਰ ਚੌੜਾ ਹੋ ਗਿਆ ਹੈ। ਰਾਜ ਨੂੰ ਦਿੱਲੀ ਗਏ ਚਾਰ ਮਹੀਨੇ ਹੋ ਗਏ ਸਨ। ਸੋਨਾਲੀ ਦੀ ਮਾਂ ਦੀ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਹੁਣ ਉਹ ਪੂਰੀ ਤਰ੍ਹਾਂ ਇਕੱਲੀ ਹੋ ਗਈ ਸੀ। ਕੁਸੁਮ ਅਕਸਰ ਆਪਣੇ ਪਤੀ ਮੋਹਨ ਅਤੇ ਉਹਨਾਂ ਦੇ ਦੋ ਬੱਚਿਆਂ ਨਾਲ ਸੋਨਾਲੀ ਦੇ ਘਰ ਆਉਂਦੀ ਸੀ। ਹੁਣ ਤੱਕ ਸੋਨਾਲੀ ਆਪਣੀ ਮਾਂ ਨਾਲ ਆਪਣੇ ਇੱਕ ਬੈੱਡਰੂਮ ਦੇ ਫਲੈਟ ਵਿੱਚ ਆਰਾਮ ਨਾਲ ਰਹਿ ਰਹੀ ਸੀ, ਪਰ ਜਦੋਂ ਕੁਸੁਮ ਆਪਣੇ ਪਰਿਵਾਰ ਨਾਲ ਆ ਜਾਂਦੀ ਤਾਂ ਘਰ ਵਿੱਚ ਤੂਫਾਨ ਜਿਹਾ ਆ ਜਾਂਦਾ ਸੀ। ਸੋਨਾਲੀ ਨੂੰ ਜਿਸ ਸ਼ਾਂਤੀ ਦੀ ਆਦਤ ਸੀ, ਉਹ ਭੰਗ ਹੋ ਜਾਂਦੀ ਅਤੇ ਮੋਹਨ ਦੀ ਉਸ 'ਤੇ ਗਲਤ ਨਜ਼ਰ ਉਸ ਲਈ ਸਹਿਣੀ ਔਖੀ ਹੋ ਜਾਂਦੀ ਸੀ। ਸੋਨਾਲੀ ਦੀ ਤਨਖਾਹ ਨਾਲ ਉਹ ਅਤੇ ਉਸ ਦੀ ਮਾਂ ਆਰਾਮ ਨਾਲ ਰਹਿੰਦੇ ਸਨ। ਸੁਸਾਇਟੀ ਦੇ ਰੱਖ-ਰਖਾਅ, ਬਿਜਲੀ ਦਾ ਬਿੱਲ, ਫੋਨ ਦਾ ਬਿੱਲ ਅਤੇ ਹੋਰ ਲੋੜੀਂਦੇ ਖਰਚਿਆਂ ਤੋਂ ਬਾਅਦ ਵੀ ਸੋਨਾਲੀ ਆਪਣੇ ਅਤੇ ਆਪਣੀ ਮਾਂ ਦੇ ਖਰਚੇ ਪੂਰੀ ਜ਼ਿੰਮੇਵਾਰੀ ਨਾਲ ਚੁੱਕਦੀ ਆ ਰਹੀ ਸੀ। ਪਰ ਹੁਣ ਕੁਸੁਮ ਦੇ ਅਕਸਰ ਸਮੇਤ ਪਰਿਵਾਰ ਦੇ ਆਉਣ ਕਾਰਨ ਉਸ ਦਾ ਹਿਸਾਬ-ਕਿਤਾਬ ਵਿਗੜੀ ਜਾ ਰਿਹਾ ਸੀ। ਉੱਪਰੋਂ-ਉੱਪਰੋਂ ਕੁਸੁਮ ਕਹਿੰਦੀ ਰਹਿੰਦੀ ਸੀ, ਤੁਹਾਨੂੰ ਇਕੱਲਿਆਂ ਦੇਖ ਕੇ ਅਸੀਂ ਇੱਥੇ ਭੱਜੇ ਆਉਂਦੇ ਹਾਂ। ਤੁਸੀਂ ਨਾ ਤਾਂ ਬੱਚਿਆਂ ਦੀਆਂ ਸ਼ਰਾਰਤਾਂ 'ਤੇ ਹੱਸਦੇ ਹੋ ਤੇ ਨਾ ਹੀ ਮੋਹਨ ਨਾਲ ਚੰਗੀ ਤਰ੍ਹਾਂ ਗੱਲ ਕਰਦੇ ਹੋ। ਇੱਕ ਦਿਨ ਜਦੋਂ ਉਹ ਆਪਣੇ ਲਈ ਕੁਝ ਮੇਕਅਪ ਦਾ ਸਮਾਨ ਖਰੀਦ ਕੇ ਦਫ਼ਤਰ ਤੋਂ ਘਰ ਵਾਪਸ ਆਈ ਤਾਂ ਕੁਸੁਮ ਨੇ ਉਸ ਨੂੰ ਤਾਅਨਾ ਮਾਰਦੇ ਹੋਏ ਕਿਹਾ, ਵਾਹ ਜੀ, ਮੈਂ ਤੁਹਾਡੀ ਉਮਰ ਵਿੱਚ ਅੱਧਖੜ ਉਮਰ ਦੀ ਔਰਤ ਲੱਗਣਾ ਜ਼ਿਆਦਾ ਪਸੰਦ ਕਰਾਂਗੀ। ਔਰਤ ਦੇ ਚਿਹਰੇ 'ਤੇ ਸੰਤੁਸ਼ਟੀ ਦੀ ਚਮਕ ਦੀ ਕਿਸੇ ਨਾਲ ਕੋਈ ਤੁਲਨਾ ਨਹੀਂ ਕੀਤੀ ਜਾ ਸਕਦੀ। ਇਹਨਾਂ ਗੱਲਾਂ ਤੋਂ ਸੋਨਾਲੀ ਦੇ ਦਿਲ ਵਿੱਚ ਇੱਕ ਟੀਸ ਜਿਹੀ ਉੱਠਦੀ। ਅਜਿਹਾ ਨਹੀਂ ਸੀ ਕਿ ਉਸ ਨੂੰ ਆਪਣੀ ਭੈਣ ਦੀ ਜ਼ਿੰਦਗੀ ਦੀਆਂ ਖੁਸ਼ੀਆਂ ਤੋਂ ਈਰਖਾ ਸੀ। ਹੁਣ ਉਸ ਨੂੰ ਇਹ ਗੱਲ ਪਰੇਸ਼ਾਨ ਕਰ ਰਹੀ ਸੀ ਕਿ ਕੀ ਉਸ ਦੀ ਆਪਣੀ ਜ਼ਿੰਦਗੀ ਉਸੇ ਤਰ੍ਹਾਂ ਹੀ ਸੁੱਤੀ ਹੋਈ, ਸੁੰਨਸਾਨ, ਅਣਵਿਆਹੀ, ਖੜੌਤ ਵਾਲੀ ਅਵਸਥਾ ਵਿੱਚ ਪਈ ਸੀ। ਨਾ ਸੁੱਖ ਅਤੇ ਨਾ ਗਮੀ, ਬਸ ਰੋਜ਼ਾਨਾ ਦਫ਼ਤਰ ਆਉਣ ਜਾਣ ਦਾ ਇੱਕ ਚੱਕਰ ਜਿਹਾ ਬਣਿਆ ਹੋਇਆ ਸੀ। ਉਸ ਨੂੰ ਰਾਜ ਦੀ ਬਹੁਤ ਯਾਦ ਆਉਂਦੀ। ਗੋਆ ਬੀਚ 'ਤੇ ਬਿਤਾਏ ਸੁਨਹਿਰੀ ਪਲਾਂ ਨੂੰ ਯਾਦ ਕਰਕੇ ਅਕਸਰ ਉਹ ਰੋਣ ਲੱਗ ਪੈਂਦੀ। ਇੱਕ ਦਿਨ ਉਹ ਮਾਰਕੀਟ ਵਿੱਚ ਘਰ ਦਾ ਸਮਾਨ ਖਰੀਦ ਰਹੀ ਸੀ, ਜਦੋਂ ਬੀਤੇ ਸਮੇਂ ਦੀ ਇੱਕ ਆਵਾਜ਼ ਉਸਦੇ ਕੰਨਾਂ ਵਿੱਚ ਪਹੁੰਚੀ, ਸੋਨਾਲੀ। ਉਸਨੇ ਮੁੜ ਕੇ ਦੇਖਿਆ, ਉਸਦੇ ਸਾਹਮਣੇ ਉਹ ਰਿਸ਼ਤਾ ਖੜ੍ਹਾ ਸੀ ਜੋ ਬਚਪਨ ਖਤਮ ਹੋਣ ਦੇ ਨਾਲ ਹੀ ਖਤਮ ਹੋ ਗਿਆ ਸੀ। ਮਧੂ, ਉਸਦੀ ਬਚਪਨ ਦੀ ਸਭ ਤੋਂ ਪਿਆਰੀ ਸਹੇਲੀ, ਪੁੱਛ ਰਹੀ ਸੀ, ਕੀ ਤੂੰ ਮੈਨੂੰ ਭੁੱਲ ਗਈ ਹੈ? ਪਛਾਣਿਆ ਨਹੀਂ? ਸੋਨਾਲੀ ਖੁਸ਼ ਹੋ ਗਈ, ਮਧੂ ਤੂੰ ਇੱਥੇ? ਕੀ ਇਹ ਸੱਚ ਹੈ? ਸੋਨਾਲੀ ਤੁਰੰਤ ਸੋਚਣ ਲੱਗੀ ਕਿ ਮਧੂ ਨੇ ਉਸ ਨੂੰ ਇਸ ਤਰ੍ਹਾਂ ਦੇਖ ਕੇ ਕੀ ਸੋਚਿਆ ਹੋਵੇਗਾ। ਇੱਕ ਰੰਗਹੀਨ ਮਾਮੂਲੀ ਜਿਹੀ ਔਰਤ। ਮਧੂ ਨੇ ਉਸ ਨੂੰ ਕਿਹਾ, ਆਓ ਕਿਤੇ ਬੈਠੀਏ। ਸੋਨਾਲੀ ਨੇ ਦੇਖਿਆ ਕਿ ਮਧੂ ਦੇ ਚਿਹਰੇ 'ਤੇ ਇੱਕ ਵੱਖਰੀ ਚਮਕ ਸੀ।
ਤੇ ਵਾਲਾਂ ਵਿੱਚ ਕਿਤੇ-ਕਿਤੇ ਚਿੱਟੇ ਰੰਗ ਦੀ ਝਲਕ ਪੈ ਰਹੀ ਸੀ, ਪਰ ਸੋਹਣੇ ਕੱਪੜੇ, ਸੋਹਣੇ ਗਹਿਣੇ। ਕਾਫੀ ਦੀ ਚੁਸਕੀ ਲੈਂਦੇ ਹੋਏ ਮਧੂ ਨੇ ਕਿਹਾ, ਮੈਨੂੰ ਯਾਦ ਹੈ ਕਿ ਤੇਰੇ ਪਿਤਾ ਦੀ ਮੌਤ ਤੋਂ ਬਾਅਦ ਜਿਸ ਤਰੀਕੇ ਨਾਲ ਤੂੰ ਘਰ ਦੀ ਦੇਖਭਾਲ ਕੀਤੀ ਸੀ, ਹਰ ਕਿਸੇ ਨੇ ਤੇਰੇ ਇਸ ਕੰਮ ਦੀ ਤਾਰੀਫ ਕੀਤੀ ਸੀ। ਤੇ ਹੁਣ ਮੈਨੂੰ ਦੱਸ, ਹੁਣ ਤੱਕ ਤੂੰ ਕੀ ਕਰਦੀ ਰਹੀ ਹੈ? ਸੋਨਾਲੀ ਨੇ ਕਿਹਾ, ਕੁਝ ਖਾਸ ਨਹੀਂ, ਉਹੀ ਰੂਟੀਨ, ਦਫ਼ਤਰ, ਘਰ, ਦਫ਼ਤਰ। ਭਰਾ ਵਿਦੇਸ਼ ਵਿੱਚ ਹਨ ਅਤੇ ਕੁਸੁਮ ਅਕਸਰ ਆਪਣੇ ਪਰਿਵਾਰ ਨਾਲ ਮੇਰੇ ਕੋਲ ਰਹਿਣ ਲਈ ਆ ਜਾਂਦੀ ਹੈ ਤੇ ਮਾਂ ਦੀ ਮੌਤ ਹੋ ਗਈ ਸੀ। ਮਧੂ ਨੇ ਕਿਹਾ, ਮੈਂ ਸੋਚਿਆ ਸੀ ਕਿ ਤੂੰ ਹੁਣ ਤੱਕ ਆਪਣੀ ਜ਼ਿੰਦਗੀ ਜੀ ਰਹੀ ਹੋਵੇਂਗੀ, ਪਰ ਲੱਗਦਾ ਹੈ ਕਿ ਅਜਿਹਾ ਨਹੀਂ ਹੈ। ਲੱਗਦਾ ਹੈ ਕਿ ਤੇਰੇ ਮਤਲਬੀ ਪਰਿਵਾਰਕ ਮੈਂਬਰਾਂ ਨੇ ਇਹ ਨਹੀਂ ਸੋਚਿਆ ਕਿ ਤੈਨੂੰ ਵੀ ਖੁਸ਼ੀਆਂ ਦਾ ਹੱਕ ਹੈ। ਸੋਨਾਲੀ ਨੇ ਕਿਹਾ, ਉਹ ਵੀ ਕੀ ਕਰਨ, ਇਸ ਸਭ ਲਈ ਹੁਣ ਮੇਰੀ ਉਮਰ ਨਿਕਲ ਗਈ ਹੈ। ਮਧੂ ਨੇ ਕਿਹਾ, ਕੀ ਉਮਰ ਬੀਤ ਗਈ ਹੈ? ਮੈਨੂੰ ਦੱਸ, ਕੀ ਤੂੰ ਇਸ ਜ਼ਿੰਦਗੀ ਤੋਂ ਖੁਸ਼ ਹੈ? ਸੋਨਾਲੀ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਅੱਜ ਤੱਕ ਕਿਸੇ ਨੇ ਉਸ ਨੂੰ ਇਹ ਕਦੇ ਨਹੀਂ ਪੁੱਛਿਆ ਸੀ ਕਿ ਉਹ ਆਪਣੀ ਜ਼ਿੰਦਗੀ ਤੋਂ ਖੁਸ਼ ਹੈ ਜਾਂ ਨਹੀਂ। ਹੌਲੀ-ਹੌਲੀ ਸੋਨਾਲੀ ਨੇ ਮਧੂ ਨੂੰ ਆਪਣੇ ਅਤੇ ਰਾਜ਼ ਬਾਰੇ ਵੀ ਦੱਸਿਆ। ਮਧੂ ਨੇ ਉਸ ਦੀ ਮਾਨਸਿਕ ਹਾਲਤ ਨੂੰ ਸਮਝਦੇ ਹੋਏ ਆਪਣਾ ਹੱਥ ਉਸ ਦੇ ਹੱਥ ਤੇ ਰੱਖਿਆ ਅਤੇ ਫਿਰ ਕਿਹਾ, ਤੂੰ ਇੱਕ ਕੰਮ ਕਰ, ਆਪਣੀ ਜ਼ਿੰਦਗੀ ਜੀ। ਤੈਨੂੰ ਕਿਸ ਗੱਲ ਦਾ ਡਰ ਹੈ? ਤੂੰ ਪਹਿਲਾਂ ਹੀ ਇਸ ਚਿੰਤਾ ਵਿੱਚ ਬਹੁਤ ਸਮਾਂ ਬਰਬਾਦ ਕਰ ਦਿੱਤਾ ਹੈ ਕਿ ਦੁਨੀਆ ਕੀ ਕਹੇਗੀ। ਤੂੰ ਹਰ ਗੱਲ ਦੀ ਜ਼ਿੰਮੇਵਾਰੀ ਲੈ ਲਈ ਹੈ। ਸਭ ਤੋਂ ਪਹਿਲਾਂ ਦੁਨੀਆ ਦੀਆਂ ਚਿੰਤਾਵਾਂ ਨੂੰ ਆਪਣੇ ਮਨ ਵਿੱਚੋਂ ਸਦਾ ਲਈ ਦੂਰ ਕਰ। ਮੇਰੇ ਵੱਲ ਵੇਖ, ਮੈਂ ਆਪਣੀ ਮਰਜ਼ੀ ਨਾਲ ਜੀ ਸਕਦੀ ਹਾਂ ਤੇ ਤੂੰ ਕਿਉਂ ਨਹੀਂ ਜੀ ਸਕਦੀ? ਸੋਨਾਲੀ ਹੈਰਾਨ ਸੀ ਕਿ ਮਧੂ ਆਪਣੀ ਤੁਲਨਾ ਉਸ ਨਾਲ ਕਿਵੇਂ ਕਰ ਰਹੀ ਹੈ। ਮਧੂ ਨੇ ਕਿਹਾ, ਮੈਂ ਸ਼ਾਦੀਸ਼ੁਦਾ ਸੀ, ਪਰ ਮੇਰੇ ਪਤੀ ਦੀ ਕੁਝ ਸਾਲ ਪਹਿਲਾਂ ਮੌਤ ਹੋ ਗਈ ਸੀ। ਮੈਂ ਜਾਣਦੀ ਹਾਂ ਕਿ ਤੂੰ ਕੀ ਸੋਚ ਰਹੀ ਹੋਵੇਂਗੀ ਕਿ ਮੈਂ ਫਿਰ ਵੀ ਸੋਹਣੇ ਕੱਪੜੇ ਅਤੇ ਚੰਗੇ ਗਹਿਣੇ ਪਾ ਕੇ ਘੁੰਮ ਰਹੀ ਹਾਂ। ਮੈਂ ਚਿੱਟੇ ਕੱਪੜੇ ਪਹਿਨੀ ਲਾਸ਼ ਵਾਂਗ ਕਿਉਂ ਘੁੰਮਾਂ? ਮੇਰੇ ਹਿਸਾਬ ਨਾਲ ਔਰਤ ਦੀ ਨਾਰੀਵਾਦ ਦੀ ਇੱਛਾ ਹੋਣੀ ਸੁਭਾਵਿਕ ਹੈ ਅਤੇ ਫਿਰ ਇਹ ਨਿਯਮ ਕਿਸਨੇ ਬਣਾਏ ਹਨ? ਮੈਂ ਇਹਨਾਂ ਨਿਯਮਾਂ ਨੂੰ ਨਹੀਂ ਮੰਨਦੀ। ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦੀ। ਮੇਰੀ ਇੱਕ ਤੇਰਾਂ ਸਾਲ ਦੀ ਧੀ ਹੈ ਤੇ ਅਸੀਂ ਆਪਣੀ ਮਰਜ਼ੀ ਅਤੇ ਹਿੰਮਤ ਨਾਲ ਇਕੱਲੀਆਂ ਰਹਿੰਦੀਆਂ ਹਾਂ। ਸੋਨਾਲੀ ਨੇ ਪੁੱਛਿਆ, ਤਾਂ ਤੂੰ ਕੀ ਚਾਹੁੰਦੀ ਹੈ, ਮੈਂ ਕੀ ਕਰਾਂ? ਮਧੂ ਨੇ ਕਿਹਾ, ਉਹ ਜੀਵਨ ਲੱਭ ਜੋ ਤੂੰ ਚਾਹੁੰਦੀ ਹੈ, ਜਿੱਥੇ ਤੇਰੀਆਂ ਜ਼ਰੂਰਤਾਂ ਪਹਿਲਾਂ ਆਉਂਦੀਆਂ ਹੋਣ। ਸੋਨਾਲੀ ਨੇ ਕਿਹਾ, ਮਧੂ, ਤੂੰ ਸੱਚਮੁੱਚ ਮੈਨੂੰ ਰਸਤਾ ਦਿਖਾਇਆ ਹੈ ਅਤੇ ਮੈਨੂੰ ਇਸ ਤੋਂ ਬਾਹਰ ਕੱਢਿਆ ਹੈ। ਇੰਨੇ ਲੰਮੇ ਸਮੇਂ ਤੋਂ ਸੋਨਾਲੀ ਹਨੇਰੇ ਅਤੇ ਨੀਰਸਤਾ ਭਰੀ ਜ਼ਿੰਦਗੀ ਨਾਲ ਜੂਝ ਰਹੀ ਸੀ। ਮਧੂ ਦੇ ਹਾਸੇ ਨੇ ਸੋਨਾਲੀ ਨੂੰ ਸਮਝਾ ਦਿੱਤਾ ਕਿ ਉਹ ਜ਼ਿੰਦਗੀ ਵਿੱਚ ਕੀ ਚਾਹੁੰਦੀ ਹੈ। ਦੋਵਾਂ ਨੇ ਫੋਨ ਨੰਬਰ ਅਤੇ ਘਰ ਦੇ ਪਤੇ ਇੱਕ ਦੂਜੇ ਨੂੰ ਦਿੱਤੇ ਤੇ ਆਪਣੇ ਆਪਣੇ ਘਰ ਚਲੀਆਂ ਗਈਆਂ।
ਕਹਾਣੀ ਦਾ ਤੀਸਰਾ ਤੇ ਆਖਰੀ ਭਾਗ ਸੁਣਨ ਲਈ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਜੁੜੇ ਰਹੋ ਇਸ ਚੈਨਲ ਨਾਲ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਮਿਲਦੇ ਹਾਂ ਇਸ ਦੇ ਤੀਜੇ ਭਾਗ ਨਾਲ।